ਗੁਲਦਸਤਾ ਵੱਲੋਂ ਕਰਵਾਇਆ ਗਿਆ ਮੇਲਾ ਤੀਆਂ ਦਾ। ਖਬਰ ਤਲਵੰਡੀ ਸਾਬੋ ਤੋਂ। ਗੁਲਦਸਤਾ ਕਲਚਰਲ ਐਡ ਵੈਲਫੇਅਰ ਸੋਸਾਇਟੀ ਵੱਲੋਂ ਮੇਲਾ ਤੀਆਂ ਦਾ ਭਾਗ ਤਿੰਨ ਦਾ ਆਯੋਜਨ ਕੀਤਾ ਗਿਆ। ਇਸ ਮੇਲੇ ਵਿੱਚ ਪੰਜਾਬੀ ਸੱਭਿਆਚਾਰ ਨਾਲ ਜੁੜੇ ਲੋਕ ਨਾਚ, ਪੰਜਾਬੀ ਗੀਤ, ਲੋਕ ਬੋਲੀਆਂ, ਮਹਿੰਦੀ ਮੁਕਾਬਲੇ, ਬੋਲੀਆਂ, ਟੱਪੇ, ਗਿੱਧਾ ਅਤੇ ਪੰਜਾਬੀ ਸੱਭਿਆਚਾਰ ਨਾਲ ਜੁੜੇ ਪਹਿਰਾਵੇ ਦੇ ਮੁਕਾਬਲੇ ਕਰਵਾਏ ਗਏ। ਮੁਕਾਬਲੇ ਵਿੱਚ ਜੇਤੂ ਬੱਚਿਆਂ ਨੂੰ ਨਗਦ ਰਾਸ਼ੀ ਅਤੇ ਇਨਾਮ ਵੰਡੇ ਗਏ। ਇਸ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਸ਼ਾਮਿਲ ਹੋਏ ਅਤੇ ਸ਼ਾਨ ਤਲਵੰਡੀ ਦੀ ਅਵਾਰਡ ਨਾਲ ਨਿਮਰਤ ਸਿੱਧੂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੇਲੇ ਨੂੰ ਚਾਰ ਚੰਦ ਲਾਉਣ ਲਈ ਸੁਖਜਿੰਦਰ ਸਿੰਘ ਲੋਪੋ, ਪਵਨਦੀਪ ਕੌਰ, ਰਮਨਦੀਪ ਕੌਰ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੇਲੇ ਵਿੱਚ ਵਿਸ਼ੇਸ਼ ਤੌਰ ਤੇ ਆਸਟ੍ਰੇਲੀਆ ਤੋਂ ਆਈ ਕੈਲਿੰਗਟਨ ਪੰਜਾਬੀ ਕਲੱਬ ਦੀ ਟੀਮ ਦਾ ਗੁਲਦਸਤਾ ਕਲਚਰਲ ਟੀਮ ਵੱਲੋਂ ਧੰਨਵਾਦ ਕੀਤਾ ਗਿਆ। ਮੇਲੇ ਵਿੱਚ ਪੰਜਾਬੀ ਗਾਇਕ ਜੀਤ ਵਿੱਪੀ ਦੀ ਮਿੱਠੀ ਆਵਾਜ਼ ਨੇ ਸਮਾਂ ਬੰਨ੍ਹ ਦਿੱਤਾ ਅਤੇ ਸੱਭਿਆਚਾਰ ਨਾਲ ਜੁੜੇ ਲੋਕ ਗੀਤਾਂ ਦੁਆਰਾ ਲੋਕਾਂ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ। ਇਸ ਪ੍ਰੋਗਰਾਮ ਵਿੱਚ ਜੱਜ ਦੀ ਭੂਮਿਕਾ ਨੈਂਸੀ ਘੁੰਮਣ, ਦਵਿੰਦਰ ਖੁਸ਼ ਧਾਰੀਵਾਲ ਦੁਆਰਾ ਨਿਭਾਈ ਗਈ। ਇਸ ਮੇਲੇ ਵਿੱਚ ਆਪਣੇ ਪੰਜਾਬੀ ਵਿਰਸੇ ਨਾਲ ਜੋੜਨ ਲਈ ਪ੍ਰਦਰਸ਼ਨੀ ਵੀ ਲਗਾਈ ਗਈ। ਮੇਲੇ ਦਾ ਸਟੇਜ ਸੰਚਾਲਨ ਆਪਣੀ ਮਧੁਰ ਆਵਾਜ਼ ਅਤੇ ਦਿਲ ਖਿੱਚਵੇਂ ਅੰਦਾਜ਼ ਨਾਲ ਐਂਕਰ ਦੀਪਾਂਸ਼ੀ ਵੱਲੋਂ ਕੀਤਾ ਗਿਆ। ਸਿਮਰਦੀਪ ਕੌਰ ਬੈਨੀਵਾਲ ਅਤੇ ਵਰਧਮਨ ਸਿੰਘ ਬੈਨੀਵਾਲ ਵੱਲੋਂ ਜੇਤੂਆਂ ਨੂੰ ਵਧਾਈ ਦਿੱਤੀ ਗਈ।
ਬੁੰਦ ਰਹੀ ਸਾਂ ਪਰਾਂਦੇ ਨੂੰ, ਮੈਂ ਆਖ ਰਹੀ ਸਜਾਂਦੇ ਨੂੰ, ਆਖੀਂ ਵੇ ਲਲਾਰੀ ਨੂੰ, ਦੇੜੋ ਬਾ ਦੇੜੋ ਬਾ ਫੁਲਕਾਰੀ ਨੂੰ, ਦੇੜੋ ਬਾ ਦੇੜੋ ਬਾ ਫੁਲਕਾਰੀ ਨੂੰ, ਦੇੜੋ ਬਾ ਦੇੜੋ ਬਾ ਫੁਲਕਾਰੀ ਨੂੰ।